ਜੇ ਮੈਂ ਕੋਈ ਸਹਿਜ ਗੱਲ ਕਰਦਾ, ਜੇ ਤੁਸੀਂ ਉਹਨੂੰ ਵੀ ਟਰੋਲ ਕਰੋਗੇ, ਉਹ ਤਾਂ ਮੂਰਖਤਾ ਨਾ। ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ। ਪਰ ਜੇ ਤੁਸੀਂ ਸਾਦਗੀ ਨੂੰ ਵੀ ਟਰੋਲ ਕਰੋਗੇ, ਫਿਰ ਮੈਂ ਫਿਰ ਮੈਂ ਅੜੂੰਗਾ। ਪਰ ਬਹਿਸ ਲਈ ਵਿਸ਼ਾ ਤੇ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ। ਕਈ ਫਨੀ ਗਾਣੇ ਵੀ ਹੁੰਦੇ ਆ, ਤੋ ਇਹ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ, ਫਿਰ ਕਿਸੇ ਨੂੰ ਇਹ ਬੀੜਾ ਚੱਕਣਾ ਪੈਂਦਾ। ਤੋ ਉਹਦੇ ਦੋ ਹੀ ਤਰੀਕੇ ਆ, ਤਾਂ ਬਹੁਤ ਸ਼ਾਂਤ ਰਹੋ ਜਾਂ ਫਿਰ ਤਸੱਲੀ ਪੂਰਵਕ ਜਵਾਬ ਦਿਓ, ਅਸੀਂ ਸਮਰੱਥ ਦੇ ਸਕਦੇ ਹਾਂ।
ਮੈਂ ਕੁਝ ਨਹੀਂ, ਮੈਂ ਇੱਕ ਦਿਨ ਬੋਲੂੰਗਾ। ਅਸੀਂ ਪਿਛਲੇ ਇੱਕ ਦੋ ਖਾੜੇ ਦੇਖੇ, ਤੁਸੀਂ ਬੋਲਿਆ ਇਹਨਾਂ ਟਰੋਲ ਕਰਨ ਵਾਲੇ, ਉਹ ਲੱਗਦਾ ਕੋਈ ਹੱਦ ਪਾਰ ਕਰ ਗਏ ਲੋਕ, ਤਾਂ ਹੀ ਤੁਸੀਂ ਉਹ ਸਟੇਟਮੈਂਟ।
ਦੇਖੋ, ਪਿੰਡਾਂ ਵਾਲੇ ਆ, ਵੈਸੇ ਤਾਂ ਮੈਂ ਕੋਸ਼ਿਸ਼ ਕਰਦਾ ਮੈਂ ਨਾ ਬੋਲਾਂ, ਕਿਉਂਕਿ ਮੈਂ ਐਨਫ ਮੈਚੁਰ ਹਾਂ ਕਿ ਮੈਂ ਕਿਸੇ ਗੱਲ ਨੂੰ ਰਿਐਕਟ ਨਾ ਕਰਾਂ। ਬਟ ਜੇ ਤੁਸੀਂ ਸਾਦਗੀ ਨੂੰ ਵੀ ਟਰੋਲ ਕਰੋਗੇ, ਫਿਰ ਮੈਂ ਫਿਰ ਮੈਂ ਅੜੂੰਗਾ। ਤੁਸੀਂ ਮੈਨੂੰ ਨਿੱਜੀ ਤੌਰ ਤੇ ਉੱਦਾਂ ਕਰ ਲਓ। ਦੇਖੋ, ਬਹਿਸ ਹੋਣੀ ਚਾਹੀਦੀ ਹੈ, ਪਰ ਬਹਿਸ ਲਈ ਵਿਸ਼ਾ ਤੇ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ। ਬਹਿਸ ਦਾ ਮੁੱਦਾ ਹੋਣਾ ਚਾਹੀਦਾ। ਤੁਸੀਂ ਸੌ ਤੁਸੀਂ ਤੁਸੀਂ ਮੇਰੇ ਬਾਰੇ ਪੜਚੋਲ ਕਰੋ, ਸੌ ਵਾਰੀ ਕਰੋ, ਬਟ ਮੇਰੇ ਕੈਰੀਅਰ ਨੂੰ ਪਹਿਲੇ ਤੋਂ ਲੈ ਕੇ ਅੱਜ ਤੱਕ ਕਰੋ। ਜੇ ਮੈਂ ਕੋਈ ਸਹਿਜ ਗੱਲ ਕਰਦਾ, ਜੇ ਤੁਸੀਂ ਉਹਨੂੰ ਵੀ ਟਰੋਲ ਕਰੋਗੇ, ਉਹ ਤਾਂ ਮੂਰਖਤਾ ਨਾ। ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ, ਹਰ ਵੇਲੇ ਡੀਪ ਗੀਤ ਨਹੀਂ ਹੁੰਦਾ, ਕਦੇ ਕੋਈ ਰੋਮਾਂਸ, ਅਲੱਗ-ਅਲੱਗ ਵੰਨਗੀਆਂ। ਤੁਸੀਂ ਰੋਜ਼ ਨਵੇਂ ਕੱਪੜੇ ਪਾਉਂਦੇ ਹੋ, ਇੱਕੋ ਕੱਪੜਾ ਨਹੀਂ ਪਾ ਸਕਦੇ। ਉਹ ਐਸੇ ਤਰ੍ਹਾਂ ਸੰਗੀਤ ਤੇ ਇਹਦੇ 'ਚ ਹੈ ਕਿ ਅਲੱਗ-ਅਲੱਗ ਤਰਜ਼ਾਂ, ਅਲੱਗ-ਅਲੱਗ ਚੀਜ਼ਾਂ ਹੁੰਦੀਆਂ, ਕਈ ਫਨੀ ਗਾਣੇ ਵੀ ਹੁੰਦੇ ਆ। ਤੋ ਇਹ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ, ਫਿਰ ਕਿਸੇ ਨੂੰ ਇਹ ਬੀੜਾ ਚੱਕਣਾ ਪੈਂਦਾ। ਤੋ ਉਹਦੇ ਦੋ ਹੀ ਤਰੀਕੇ ਆ, ਤਾਂ ਬਹੁਤ ਸ਼ਾਂਤ ਰਹੋ ਜਾਂ ਫਿਰ ਤਸੱਲੀ ਪੂਰਵਕ ਜਵਾਬ ਦਿਓ, ਅਸੀਂ ਸਮਰੱਥ ਦੇ ਸਕਦੇ ਹਾਂ।
ਡਨ, ਚਲੋ।
ਜੇ ਮੈਂ ਕੋਈ ਸਹਿਜ ਗੱਲ ਕਰਦਾ, ਜੇ ਤੁਸੀਂ ਉਹਨੂੰ ਵੀ ਟਰੋਲ ਕਰੋਗੇ, ਉਹ ਤਾਂ ਮੂਰਖਤਾ ਨਾ। ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ। ਪਰ ਜੇ ਤੁਸੀਂ ਸਾਦਗੀ ਨੂੰ ਵੀ ਟਰੋਲ ਕਰੋਗੇ, ਫਿਰ ਮੈਂ ਫਿਰ ਮੈਂ ਅੜੂੰਗਾ। ਪਰ ਬਹਿਸ ਲਈ ਵਿਸ਼ਾ ਤੇ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ। ਕਈ ਫਨੀ ਗਾਣੇ ਵੀ ਹੁੰਦੇ ਆ, ਤੋ ਇਹ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ, ਫਿਰ ਕਿਸੇ ਨੂੰ ਇਹ ਬੀੜਾ ਚੱਕਣਾ ਪੈਂਦਾ। ਤੋ ਉਹਦੇ ਦੋ ਹੀ ਤਰੀਕੇ ਆ, ਤਾਂ ਬਹੁਤ ਸ਼ਾਂਤ ਰਹੋ ਜਾਂ ਫਿਰ ਤਸੱਲੀ ਪੂਰਵਕ ਜਵਾਬ ਦਿਓ, ਅਸੀਂ ਸਮਰੱਥ ਦੇ ਸਕਦੇ ਹਾਂ।
ਮੈਂ ਕੁਝ ਨਹੀਂ, ਮੈਂ ਇੱਕ ਦਿਨ ਬੋਲੂੰਗਾ। ਅਸੀਂ ਪਿਛਲੇ ਇੱਕ ਦੋ ਖਾੜੇ ਦੇਖੇ, ਤੁਸੀਂ ਬੋਲਿਆ ਇਹਨਾਂ ਟਰੋਲ ਕਰਨ ਵਾਲੇ, ਉਹ ਲੱਗਦਾ ਕੋਈ ਹੱਦ ਪਾਰ ਕਰ ਗਏ ਲੋਕ, ਤਾਂ ਹੀ ਤੁਸੀਂ ਉਹ ਸਟੇਟਮੈਂਟ।
ਦੇਖੋ, ਪਿੰਡਾਂ ਵਾਲੇ ਆ, ਵੈਸੇ ਤਾਂ ਮੈਂ ਕੋਸ਼ਿਸ਼ ਕਰਦਾ ਮੈਂ ਨਾ ਬੋਲਾਂ, ਕਿਉਂਕਿ ਮੈਂ ਐਨਫ ਮੈਚੁਰ ਹਾਂ ਕਿ ਮੈਂ ਕਿਸੇ ਗੱਲ ਨੂੰ ਰਿਐਕਟ ਨਾ ਕਰਾਂ। ਬਟ ਜੇ ਤੁਸੀਂ ਸਾਦਗੀ ਨੂੰ ਵੀ ਟਰੋਲ ਕਰੋਗੇ, ਫਿਰ ਮੈਂ ਫਿਰ ਮੈਂ ਅੜੂੰਗਾ। ਤੁਸੀਂ ਮੈਨੂੰ ਨਿੱਜੀ ਤੌਰ ਤੇ ਉੱਦਾਂ ਕਰ ਲਓ। ਦੇਖੋ, ਬਹਿਸ ਹੋਣੀ ਚਾਹੀਦੀ ਹੈ, ਪਰ ਬਹਿਸ ਲਈ ਵਿਸ਼ਾ ਤੇ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ। ਬਹਿਸ ਦਾ ਮੁੱਦਾ ਹੋਣਾ ਚਾਹੀਦਾ। ਤੁਸੀਂ ਸੌ ਤੁਸੀਂ ਤੁਸੀਂ ਮੇਰੇ ਬਾਰੇ ਪੜਚੋਲ ਕਰੋ, ਸੌ ਵਾਰੀ ਕਰੋ, ਬਟ ਮੇਰੇ ਕੈਰੀਅਰ ਨੂੰ ਪਹਿਲੇ ਤੋਂ ਲੈ ਕੇ ਅੱਜ ਤੱਕ ਕਰੋ। ਜੇ ਮੈਂ ਕੋਈ ਸਹਿਜ ਗੱਲ ਕਰਦਾ, ਜੇ ਤੁਸੀਂ ਉਹਨੂੰ ਵੀ ਟਰੋਲ ਕਰੋਗੇ, ਉਹ ਤਾਂ ਮੂਰਖਤਾ ਨਾ। ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ, ਹਰ ਵੇਲੇ ਡੀਪ ਗੀਤ ਨਹੀਂ ਹੁੰਦਾ, ਕਦੇ ਕੋਈ ਰੋਮਾਂਸ, ਅਲੱਗ-ਅਲੱਗ ਵੰਨਗੀਆਂ। ਤੁਸੀਂ ਰੋਜ਼ ਨਵੇਂ ਕੱਪੜੇ ਪਾਉਂਦੇ ਹੋ, ਇੱਕੋ ਕੱਪੜਾ ਨਹੀਂ ਪਾ ਸਕਦੇ। ਉਹ ਐਸੇ ਤਰ੍ਹਾਂ ਸੰਗੀਤ ਤੇ ਇਹਦੇ 'ਚ ਹੈ ਕਿ ਅਲੱਗ-ਅਲੱਗ ਤਰਜ਼ਾਂ, ਅਲੱਗ-ਅਲੱਗ ਚੀਜ਼ਾਂ ਹੁੰਦੀਆਂ, ਕਈ ਫਨੀ ਗਾਣੇ ਵੀ ਹੁੰਦੇ ਆ। ਤੋ ਇਹ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ, ਫਿਰ ਕਿਸੇ ਨੂੰ ਇਹ ਬੀੜਾ ਚੱਕਣਾ ਪੈਂਦਾ। ਤੋ ਉਹਦੇ ਦੋ ਹੀ ਤਰੀਕੇ ਆ, ਤਾਂ ਬਹੁਤ ਸ਼ਾਂਤ ਰਹੋ ਜਾਂ ਫਿਰ ਤਸੱਲੀ ਪੂਰਵਕ ਜਵਾਬ ਦਿਓ, ਅਸੀਂ ਸਮਰੱਥ ਦੇ ਸਕਦੇ ਹਾਂ।
ਡਨ, ਚਲੋ।